ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਦੋਂ ਜਨਮ ਹੋਇਆ, ਉਸ ਸਮੇਂ ਸਵਾ ਪਹਿਰ ਰਾਤ ਰਹਿੰਦੀ ਸੀ। ਜਨਮ ਹੋਣ ਦੇ ਉਪਰੰਤ ਦਾਈ ਦੌਲਤਾਂ ਨੇ ਬਾਹਰ ਆ ਕੇ ਪਿਤਾ ਮਹਿਤਾ ਕਾਲੂ ਨੂੰ ਦੱਸਿਆ ਕਿ ਮਹਿਤਾ ਕਾਲੂ ਜੀ, ਮੇਰੇ ਹੱਥੋਂ ਬਹੁਤ ਸਾਰੇ ਬੱਚਿਆਂ ਨੇ ਜਨਮ ਲਿਆ ਏ, ਪਰ ਜੋ ਇਸ ਬਾਲਕ ਦੇ ਜਨਮ ਸਮੇਂ ਕਰਿਸ਼ਮਾ ਹੋਇਆ ਏ, ਮੈਂ ਉਹ ਬਿਆਨ ਨਹੀਂ ਕਰ ਸਕਦੀ। ਇਸ ਬਾਲਕ ਨੇ ਮੈਨੂੰ ਬੜੀ ਹੈਰਾਨੀ ਵਿੱਚ ਪਾ ਦਿੱਤਾ। ਜਿੰਨੇ ਵੀ ਬੱਚੇ ਜਨਮ ਵੇਲੇ ਮੈਂ ਦੇਖੇ ਸੀ, ਸਭ ਇਸ ਸੰਸਾਰ ਵਿੱਚ ਰੋਂਦੇ ਆਉਂਦੇ ਨੇ, ਪਰ ਇਹ ਬੱਚਾ ਤਾਂ ਅਜੀਬ ਹੈ। ਇਹ ਜਨਮ ਵੇਲੇ ਇਸ ਤਰ੍ਹਾਂ ਹੱਸਿਆ ਏ ਜਿਵੇਂ ਵੱਡੇ ਸਿਆਣੇ ਹੱਸਦੇ ਨੇ, ਰੋਇਆ ਬਿਲਕੁਲ ਵੀ ਨਹੀਂ। ਮੈਂ ਅਜਿਹਾ ਜਨਮ ਤੇ ਅਜਿਹਾ ਬੱਚਾ ਕਦੇ ਨਹੀਂ ਦੇਖਿਆ। ਦਾਈ ਦੌਲਤਾਂ ਕਹਿੰਦੀ, ਮੈਨੂੰ ਇਉਂ ਅਨੋਖਾ ਜਿਹਾ ਚਾਨਣ ਹੋ ਗਿਆ ਜਾਪਦਾ ਸੀ ਕਮਰੇ ਦੇ ਵਿੱਚ। ਕਮਰੇ ਵਿੱਚ ਇੰਜ ਜਾਪਦਾ ਸੀ ਜਿਵੇਂ ਦੁਪਹਿਰ ਦਾ ਸੂਰਜ ਚੜ੍ਹ ਗਿਆ ਹੋਵੇ ਤੇ ਸਾਰੇ ਘਰ ਦੇ ਵਿੱਚ ਸੁਗੰਧ ਫੈਲ ਗਈ। ਦੌਲਤਾਂ ਨੇ ਦੱਸਿਆ ਕਿ ਉਹਨੂੰ ਖੁਸ਼ੀ ਭਰੀਆਂ ਆਵਾਜ਼ਾਂ ਬੱਚੇ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ ਕਹਿੰਦੀਆਂ ਸੁਣਾਈ ਦਿੱਤੀਆਂ। ਇਸ ਬੱਚੇ ਦੇ ਸਿਰ ਦੇ ਦੁਆਲੇ ਇਲਾਹੀ ਜੋਤ ਦੇ ਚਾਨਣ ਦਾ ਚੱਕਰ ਸੀ। ਦਾਈ ਦੌਲਤਾਂ ਤਾਂ ਇੰਨੀ ਨਿਹਾਲ ਹੋਈ ਕਿ ਜਦੋਂ ਮਹਿਤਾ ਕਾਲੂ ਜੀ ਨੇ ਉਸ ਨੂੰ ਕੁਝ ਰੁਪਏ ਦੇਣੇ ਚਾਹੇ ਤਾਂ ਉਹਨੇ ਕਿਹਾ। ਦਾਈ ਦੌਲਤਾਂ ਤਾਂ ਇੰਨੀ ਨਿਹਾਲ ਹੋ ਗਈ ਕਿ ਜਦੋਂ ਮਹਿਤਾ ਕਾਲੂ ਜੀ ਨੇ ਉਸ ਨੂੰ ਕੁਝ ਰੁਪਈਏ ਦੇਣੇ ਚਾਹੇ ਤਾਂ ਉਹਨੇ ਨਾਂਹ ਕਹਿ ਦਿੱਤੀ। ਮੈਂ ਇੰਨੇ ਬੱਚਿਆਂ ਨੂੰ ਜਨਮ ਦਵਾਇਆ, ਅਜਿਹਾ ਕੋਈ ਬੱਚਾ ਨਹੀਂ ਵੇਖਿਆ ਜੋ ਹੌਲੀ-ਹੌਲੀ ਮੈਨੂੰ ਦੇਖ ਕੇ ਮੁਸਕਰਾ ਰਿਹਾ ਹੋਵੇ। ਇਸ ਰੱਬੀ ਰੂਪ ਬੱਚੇ ਦੇ ਦਰਸ਼ਨ ਕਰਕੇ ਮੈਨੂੰ ਪੈਸਿਆਂ ਦੀ ਭੁੱਖ ਹੀ ਨਹੀਂ ਰਹੀ। ਇਸ ਤੋਂ ਬਾਅਦ ਮਹਿਤਾ ਕਾਲੂ ਜੀ ਨੇ ਪਿੰਡ ਦੇ ਪੰਡਤ ਹਰਦਿਆਲ ਨੂੰ ਸੂਚਨਾ ਦਿੱਤੀ ਕਿ ਘਰ ਵਿੱਚ ਇੱਕ ਬੱਚੇ ਦਾ ਜਨਮ ਹੋਇਆ, ਤੁਸੀਂ ਆ ਕੇ ਉਸ ਦੀ ਜਨਮ ਪੱਤਰੀ ਲਿਖੋ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਜਨਮ ਪੱਤਰੀ ਲਿਖਵਾਉਣ ਦਾ ਇੱਕ ਬੜਾ ਰਿਵਾਜ ਸੀ। ਪੰਡਤ ਨੇ ਕਿਹਾ, ਮਹਿਤਾ ਜੀ ਤੁਸੀਂ ਚੱਲੋ, ਮੈਂ ਨਹਾ ਧੋ ਕੇ ਆਉਣਾ। ਪਿਤਾ ਮਹਿਤਾ ਜੀ ਘਰੇ ਆ ਗਏ। ਕੁਝ ਸਮੇਂ ਬਾਅਦ ਪੰਡਤ ਹਰਦਿਆਲ ਜੀ ਇਸ਼ਨਾਨ ਤੇ ਪਾਠ ਪੂਜਾ ਕਰਨ ਤੋਂ ਬਾਅਦ ਮਹਿਤਾ ਕਾਲੂ ਜੀ ਦੇ ਘਰ ਪਹੁੰਚੇ। ਪੰਡਤ ਜੀ ਨੇ ਮਹਿਤਾ ਜੀ ਨੂੰ ਆਖਿਆ ਕਿ ਜਿਸ ਵੇਲੇ ਇਹ ਬੱਚਾ ਜੰਮਿਆ ਉਹ ਸਮਾਂ ਦੱਸੋ, ਇਹ ਵੀ ਦੱਸੋ ਕਿ ਜਦੋਂ ਬੱਚੇ ਨੇ ਜਨਮ ਲਿਆ ਬੱਚੇ ਨੇ ਕੀ ਸ਼ਬਦ ਬੋਲਿਆ, ਭਾਵ ਰੋਇਆ ਹੈ ਜਾਂ ਹੱਸਿਆ ਹੈ। ਫਿਰ ਉਹਨਾਂ ਨੇ ਦਾਈ ਦੌਲਤਾਂ ਨੂੰ ਬੁਲਾਇਆ। ਦਾਈ ਦੌਲਤਾਂ ਨੇ ਆ ਕੇ ਸਾਰੀ ਵਾਰਤਾ ਪੰਡਤ ਜੀ ਨੂੰ ਦੱਸੀ। ਪੰਡਤ ਜੀ ਨੇ ਮਹਿਤਾ ਜੀ ਨੂੰ ਕਿਹਾ ਕਿ ਮਹਿਤਾ ਜੀ, ਇਸ ਦੇ ਜਨਮ ਦਾ ਸਮਾਂ ਅਤੇ ਦਾਈ ਦੌਲਤਾਂ ਦੇ ਬਿਆਨ ਮੁਤਾਬਕ ਇਹ ਨਤੀਜਾ ਨਿਕਲਦਾ ਹੈ ਕਿ ਇਹ ਬੱਚਾ ਕੋਈ ਆਮ ਬਾਲਕ ਨਹੀਂ ਹੈ। ਪੰਡਤ ਜੀ ਨੇ ਬਾਲਕ ਦੇ ਦਰਸ਼ਨ ਕਰਨ ਲਈ ਬੇਨਤੀ ਕੀਤੀ ਤਾਂ ਦਾਈ ਦੌਲਤਾਂ ਕਹਿਣ ਲੱਗੀ, ਬੱਚਾ ਅਜੇ ਕੁਝ ਘੰਟਿਆਂ ਦਾ ਹੀ ਹੈ, ਨਾਜ਼ੁਕ ਹੈ, ਕਮਰੇ ਤੋਂ ਬਾਹਰ ਲਿਆਉਣਾ ਠੀਕ ਨਹੀਂ ਲੱਗਦਾ, ਇਹਦੀ ਸਿਹਤ ਤੇ ਅਸਰ ਪੈ ਸਕਦਾ ਹੈ। ਪਰ ਪੰਡਤ ਨੇ ਜਿੱਦ ਕੀਤੀ ਕਿ ਪੂਰੀ ਜ਼ਿੰਮੇਵਾਰੀ ਮੈਂ ਲੈਨਾ ਵਾਂ, ਤੁਸੀਂ ਬਾਲਕ ਨੂੰ ਕੁਝ ਨਹੀਂ ਹੋਵੇਗਾ, ਤੁਸੀਂ ਸਿਰਫ ਬਾਲਕ ਮੈਨੂੰ ਦਿਖਾਓ। ਤਾਂ ਦਾਈ ਦੌਲਤਾਂ ਕੱਪੜੇ ਵਿੱਚ ਬਾਲਕ ਨੂੰ ਲਪੇਟ ਕੇ ਦਾਈ ਦੌਲਤਾਂ ਕੱਪੜੇ ਵਿੱਚ ਲਪੇਟ ਕੇ ਬਾਲਕ ਨੂੰ ਬਾਹਰ ਪੰਡਤ ਜੀ ਦੇ ਪਾਸ ਲਿਆਉਂਦੀ ਹੈ। ਪੰਡਤ ਹਰਦਿਆਲ ਦਰਸ਼ਨ ਕਰਦੇ ਹੀ ਨਿਹਾਲ ਹੋ ਜਾਂਦੇ ਨੇ।
ਤੇ ਦੋਵੇਂ ਹੱਥ ਜੋੜ ਕੇ ਬਾਲਕ ਨੂੰ ਨਮਸਕਾਰ ਕਰਦੇ ਹੈ। ਪੰਡਤ ਹਰਦਿਆਲ ਨੇ ਉਹਦੇ ਚਿੰਨ੍ਹ ਚੱਕਰ ਵੇਖ ਕੇ ਦੱਸਿਆ ਕਿ ਮਹਿਤਾ ਜੀ, ਇਹ ਤੁਹਾਡਾ ਬੱਚਾ ਵੱਡੇ ਭਾਗਾਂ ਵਾਲਾ ਹੈ। ਇਸ ਵਿੱਚ ਸਾਰੇ ਹੀ ਲੱਛਣ ਸ਼ੁਭ ਪ੍ਰਤੀਤ ਹੁੰਦੇ ਹਨ। ਇਹ ਜਾਂ ਤਾਂ ਕੋਈ ਚੱਕਰਵਰਤੀ ਰਾਜਾ ਜਾਂ ਕੋਈ ਵੱਡਾ ਪੁਰਸ਼ ਜਿਹਦੇ ਸਿਰ ਤੇ ਛਤਰ ਝੂਲੇਗਾ। ਪੰਡਤ ਜੀ ਨੇ ਸੈਂਕੜੇ ਬਾਲਕ ਵੇਖੇ ਹੋਣਗੇ, ਪਰ ਇਸ ਤਰ੍ਹਾਂ ਦਾ ਬਾਲਕ ਪੰਡਤ ਜੀ ਨੇ ਸੈਂਕੜੇ ਬਾਲਕ ਵੇਖੇ ਹੋਣਗੇ, ਪਰ ਇਸ ਬਾਲਕ ਵਿੱਚ ਉਸਨੂੰ ਅਜਿਹੇ ਨੂਰ ਦਾ ਜਲਵਾ ਨਜ਼ਰ ਆਇਆ, ਜਿਸ ਨੇ ਜਗਤ ਨੂੰ ਚਾਨਣ ਦੇਣਾ ਸੀ ਅਤੇ ਇਸ ਨੇ ਅਤੇ ਜਿਸ ਨੇ ਜੀਵਾਂ ਨੂੰ ਪਿਤਾ ਪਰਮਾਤਮਾ ਤੇ ਦਰਬਾਰ ਦਾ ਰਾਹ ਵਿਖਾਉਣਾ ਸੀ। ਉਸ ਨੂੰ ਇਸ ਬਾਲਕ ਵਿੱਚ ਉਹ ਅਮਨ ਤੇ ਸ਼ਾਂਤੀ ਨਜ਼ਰ ਆਈ, ਜਿਸ ਨੇ ਜਗਤ ਭਰ ਦੇ ਭੜਕ ਰਹੇ ਸੀਨਿਆਂ ਨੂੰ ਠੰਡ ਪਾਉਣੀ ਸੀ। ਪੰਡਤ ਜੀ ਨੇ ਵਧਾਈ ਦੇ ਕੇ ਕਿਹਾ, ਮਹਿਤਾ ਜੀ, ਤੁਸੀਂ ਬੜੇ ਭਾਗਾਂ ਵਾਲੇ ਹੋ ਕਿ ਤੁਹਾਡੇ ਘਰੇ ਅਜਿਹੇ ਪੁੱਤਰ ਨੇ ਜਨਮ ਲਿਆ ਹੈ। ਇਹ ਅਦੁੱਤੀ ਬਾਦਸ਼ਾਹ ਹੋਵੇਗਾ। ਇਸ ਦਾ ਰਾਜ ਕਈ ਦੇਸ਼ਾਂ ਵਿੱਚ ਹੋਵੇਗਾ ਅਤੇ ਮਨੁੱਖ ਜਾਤੀ ਦੇ ਹਰ ਤਬਕੇ ਦੇ ਲੋਕ ਇਸ ਦੀ ਮਾਨਤਾ ਕਰਨਗੇ। ਪੰਡਤ ਜੀ ਬਾਬੇ ਨਾਨਕ ਨੂੰ ਪਛਾਣ ਗਏ ਸੀ। ਉਹਨਾਂ ਨੇ ਮਹਿਤਾ ਜੀ ਨੂੰ ਕਿਹਾ ਕਿ ਅੱਜ ਭਾਰਤ ਵਿੱਚ ਹਿੰਦੂ ਮੁਸਲਮਾਨ ਦਾ ਝੇੜ ਪਿਆ ਏ। ਸੰਸਾਰ ਵਿੱਚ ਵਰਣ ਆਸ਼ਰਮ ਭਾਵ ਊਚ ਨੀਚ ਜਾਤ ਪਾਤ ਦੇ ਝਗੜੇ ਹਨ। ਨਾਨਕ ਵਲੀ ਪੈਗੰਬਰ ਗੁਰੂ ਪੀਰ ਪੀਰਾਂ ਦਾ ਪੀਰ ਹੋਵੇਗਾ। ਇਸ ਨੂੰ ਹਿੰਦੂ ਮੁਸਲਮ ਹੀ ਨਹੀਂ ਬਲਕਿ ਸਾਰੀ ਧਰਤੀ, ਸਾਰਾ ਸੰਸਾਰ ਹੀ ਇਸ ਨੂੰ ਨਮਸਕਾਰ ਕਰੇਗਾ। ਹਿੰਦੂ ਮੁਸਲਮਾਨ ਗਿਆਨੀ ਧਿਆਨੀ ਸਿੱਧ ਜੋਗੀ ਹਿੰਦੂ ਮੁਸਲਮਾਨ ਗਿਆਨੀ ਧਿਆਨੀ ਸਿੱਧ ਜਤੀ ਜੋਗੀ ਰਿਸ਼ੀ ਮੁਨੀ ਸਭ ਇਸ ਦੀ ਆਗਿਆ ਮੰਨਣਗੇ। ਇਹ ਹਿੰਦੂ ਮੁਸਲਮਾਨ ਦੇ ਝਗੜੇ ਨੂੰ ਮਿਟਾਵੇਗਾ, ਇੱਕ ਨਿਰੰਕਾਰ ਦਾ ਜਾਪ ਕਰਵਾਵੇਗਾ। ਪੰਡਤ ਜੀ ਦੀਆਂ ਇਹ ਗੱਲਾਂ ਸੁਣ ਕੇ ਮਹਿਤਾ ਜੀ ਬਹੁਤ ਪ੍ਰਸੰਨ ਹੋਏ ਅਤੇ ਪੰਡਤ ਜੀ ਨੂੰ ਮਰਿਆਦਾ ਅਨੁਸਾਰ ਆਟਾ ਗੁੜ ਪਾ ਕੇ ਕੱਪੜਾ ਤੇ ਨਗਦ ਭੇਟਾ ਦੇ ਕੇ ਵਿਦਾ ਕਰ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖਿਓ।